ਇਹ ਲੈਣਾ ਸ਼ਾਹ ਮੁਹੰਮਦ ਦੀਆਂ ਜੋ ਲਖੀਆਂ ਨੇ ਇਹ ਬਿਲਕੁਲ ਇਹਨਾਂ ਬਾਈ ਮੰਝੀਆਂ ਵਾਲਿਆਂ ਤੇ ਬਗਲੇ ਭਗਤਾਂ ਨਾਲ ਢੁਕਦੀਆਂ ਹਨ ਸ਼ਾਹ ਮੁਹੰਮਦ ਲਿਖਦਾ ਹੈ ਇਹ ਜਗ ਸ੍ਰਾਮਸਾਫਰਾ ਦੀ ਇਹ ਜਗ ਸ੍ਰਾਮਸਾਫਰਾ ਦੀ ਇੱਥੇ ਜੋਰ ਵਾਲੇ ਕਈ ਆਏ ਗਏ ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ ਵਾਜੇ ਕੂੜ ਦੇ ਕਈ ਵਜਾਏ ਗਏ ਇਹ ਜਗ ਸਰਾ ਮਸਾਫਰਾ ਦੀ ਇਥੇ ਜੋਰ ਵਾਲੇ ਸਖਬੀਰ ਬਾਦਲ ਵਰਗੇ ਕਈ ਆਏ ਗਏ ਤੇ ਕੈਪਟਨ ਵਰਗੇ ਕਈ ਆਏ ਗਏ ਭਗਵੰਤ ਮਾਨ ਵਰਗੇ ਝੂਠੇ ਕਈ ਆਏ ਗਏ ਸ਼ਾ ਮੁਹੰਮਦਾ ਰਹੇਗਾ ਰੱਬ ਸੱਚਾ ਵਾਜੇ ਕੂੜ ਦੇ ਕਈ ਵਜਾਏ ਗਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਰੀ ਸਾਧ ਸੰਗਤ ਜੀ ਗੁਰੂ ਪੰਥ ਨੂੰ ਇਹ ਵੀ ਗੱਲਾਂ ਬਹੁਤ ਦਸਨਯੋਗ ਨੇ ਕਿ ਇਹ ਬਾਦਲ ਟੋਲਾ ਇਹ ਮੁਰਤੋਂ ਹੀ ਕਾਲ ਤੱਕ ਦੇ ਨਾਂ ਤੱਕ ਜਾਈ ਕਰਦਾ ਰਿਹਾ ਤੇ ਸਿੱਖ ਕੌਮ ਦੇ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੱਕ ਜਾਈ ਕਰਦਾ ਰਿਹਾ ਉਹਕੇ ਇਹਨਾਂ ਦੇ ਸਿਰਫ ਇਹਨਾਂ ਦਾ ਓਂਕਾਰ ਹੀ ਪੈਸੇ ਦਾ ਗੈਂਡਾ ਲੋ ਜੀ ਆਪਣੇ ਬੰਦਿਆਂ ਦਾ ਇਸ ਕਰਕੇ ਕਾ ਤਖਤ ਨੂੰ ਕੱਖੀ ਨਹੀਂ ਸਮਝਦੇ ਰਹੇ ਇੱਕ ਵਾਰ ਜਦੋਂ ਕਾ ਤਖਤ ਤੋਂ ਉਕਨਵਾ ਯਾਰੀ ਕੀਤਾ ਕਿ ਸਾਰੇ ਜਿੰਨੇ ਦਾਲ ਬਣਾਏ ਹਨ ਉਹ ਸਾਰਿਆਂ ਭੰਗ ਕਰਕੇ ਇੱਕ ਦਾਲ ਬਣਾਇਆ ਜਾ ਸਕੇ ਉਸ ਸਮੇਂ ਮਾਨਦਾਲ ਬਰਨਾਲਾ ਦਾਲ ਤਲਵੰਡੀ ਦਾਲ ਟੌੜਾ ਦਾਲ ਵੱਡਾਲਾ ਦਾਲ ਸਖਜਿੰਦਰ ਸਿੰਘ ਨੇ ਵੀ ਦਾਲ ਬਣਾਇਆ ਕਰਾ ਆਪਣਾ ਆਨੰਦਪੁਰ ਦੇ ਮਤੇ ਦੇ ਅਧਿਕਾਰ ਲੈਣ ਵਾਸਤੇ ਸਖਜਿੰਦਰ ਸਿੰਘ ਵਿਧਾਇਕ ਮੰਤਰੀ ਨੇ ਤੇ ਇਸ ਤਰ੍ਹਾਂ ਵੀ 6-7 ਦਾਲ ਜਿਨ੍ਹਾਂ ਭਾਂ ਕਰਕੇ ਨਾ ਇੱਕੋ ਬਣਾਇਆ ਜਿਸ ਦਾ ਨਾਮ ਰੱਖਤਾ ਅੰਮਰਸਰ ਅਕਾਲੀ ਦਾਲਾ ਤੇ ਬਾਅਦ ਦੇ ਵਿੱਚ ਇਹ ਸਭ ਬਾਦਲ ਨੇ ਜਾਂ ਗੰਡੋਜਾਬਾਰ ਤੋਲੇ ਨੇ ਗੈਨ ਲੋ ਇਹਨਾਂ ਸਾਰਿਆਂ ਦਲਾਂ ਦੀ ਪ੍ਰਵਾਣਾ ਕੀਤੀ ਇਹਨਾਂ ਕਹੇ ਸਾਡਾ ਇਕੱਲਾ ਬਾਲਦਾਲ ਹੀ ਰਹੂਗਾ ਇਹਨਾਂ ਨੂੰ ਕੀ ਸਮਝਦੇ ਸਾਂਹੀ ਅੰਮਰਸਰ ਕਾਜ ਦਾ ਕੋਈ ਸਮਝਦੇ ਮੈਂ ਤੇਰਾ ਕੁਝ ਇਹਨਾਂ ਯਤਨ ਕਰਨ ਤੇ ਵੀ ਇਹਨਾਂ ਨੇ ਕਾਲੀਦਾਲ ਅੰਮਰਸਾਹ ਵਿੱਚ ਸ਼ਾਮਲ ਨਹੀਂ ਹੋਏ ਪਹਿਲਾਂ ਦੱਸੇ ਕਰ ਦਿੱਤੇ ਤੇ ਬਾਦ ਲੈਵੀ ਸਾਰਿਆਂ ਇਹ ਲੀਡਾਂ ਦੱਸੇ ਕਰਤੇ ਪਰ ਬਾਅਦ ਦੇ ਵਿੱਚ ਹੰਕਾਰ ਦੇ ਜ਼ੋਰ ਦੇ ਨਾਲ ਜਾਂ ਪੈਲੇ ਜ਼ੋਰ ਦੇ ਨਾਲ ਜਾਂ ਇਹਨਾਂ ਨੇ ਕਾਲ ਤਖਤ ਨੂੰ ਕੱਖ ਵੀ ਸਮਝਿਆ ਤੇ ਆਪਣੀ ਮਰਜ਼ੀ ਦੇ ਨਾਲ ਹੀ ਇਹਨਾਂ ਨੇ ਆਪਣੇ ਬਾਲਦਾਲ ਨੂੰ ਕਾਇਮ ਰੱਖਿਆ ਤੇ ਬਾਲਦਾਲ ਦੀ ਆਥਾਂ ਦੇ ਜਾਇਜੇ ਕਾਰਾਂ ਕਰਦੇ ਰਹੇ ਸਾਡਾ ਬਾਲਦਾਲ ਅਸੀਂ ਕਿਹ ਅੰਮ੍ਰਿਤਸਰ ਕਾਜਦਨ ਕੋਈ ਸਮਝਦੇ ਉਸ ਸਮੇ ਇਸ ਨੂੰ ਕਾਤਕ ਤਖਤੋਂ ਬਦਖਲ ਕੀਤਾ ਗਿਆ ਇਸ ਨੂੰ ਉਸ ਸਮੇ ਕਾਤਕ ਤਖਤੋਂ ਫਕੂਨਾਵਾ ਜਾਰੀ ਕਰਕੇ ਇਹਨੂੰ ਇੱਕ ਗਿਦਾਰ ਕੇ ਆਂਗਾ ਜਾਂ ਗੇਲੋ ਕਾਤਕ ਤੋਂ ਪਗੋੜਾ ਗਿਆ ਇਹਨੂੰ ਕਈ ਸਾਲ ਕਾਤਕ ਦਾ ਪਗੋੜਾ ਕਹਿੰਦੇ ਰਹੇ ਇਹ ਇਹ ਜਿਹੜੇ ਮਿੱਤੇ ਚਾਵਲੇ ਵਰਗੇ ਫੈਡਰੇਸ਼ਨ ਵਾਲੇ ਜਿੰਨੇ ਵੀ ਆ ਸਾਰੇ ਉਸ ਸਮੇਂ ਇਸ ਨੂੰ ਕਾਲ ਤੱਕ ਦਾ ਪਘੋੜਾ ਕਹਿੰਦੇ ਸਨ ਉਸ ਸਮੇਂ ਬੜੇ ਸਾਲ ਇਸ ਨੂੰ ਕਾਲ ਤੱਕ ਦਾ ਪਘੋੜਾ ਕਹਿੰਦੇ ਰਹੇ ਪਰ ਬਾਅਦ ਵਿੱਚ ਜਦੋਂ ਇਹਨਾਂ ਨੂੰ ਸੋਮਣੀ ਕਮੇਟੀ ਦੀਆਂ ਕੁਰਸੀਆਂ ਮਿਲ ਗਈਆਂ ਜਾਂ ਕਿਸੇ ਨੂੰ ਐਮਐਲਏ ਕੁਰਸੀ ਮਿਲ ਗਈਆਂ ਕਿਸੇ ਦੀ ਮਿਲ ਗਈ ਤੇ ਸਾਰੇ ਬਾਲ ਦੇ ਨਾਲ ਰਲ ਗਏ ਤੇ ਕਾਲ ਤੱਕ ਦੇ ਪਘੋੜੇ ਨੂੰ ਵੀ ਇਹਨਾਂ ਨੇ ਸਮਝ ਲਿਆ ਵੀ ਕੁਝ ਨਹੀਂ ਕਿਹਾ ਤੇ ਫਿਰ ਬਾਅਦ ਦੇ ਵਿੱਚ ਜਦੋਂ ਬਹੁਤ ਕਿੰਨੇ ਸਾਲਾਂ ਬਾਅਦ ਜਾ ਕੇ ਜਦੋਂ ਜੋਰ ਲਾਇਆ ਕਾਤਕ ਤਖਤ ਤੇ ਪੇਸ਼ ਹੋਣ ਦਾ ਇਹਨੂੰ ਕਿਹਾ ਗਿਆ ਤੇ ਪਰ ਇਹਨੇ ਇੱਕ ਨਮਾਣੇ ਸੇਖ ਵੱਲੋਂ ਕੀ ਪੇਸ਼ ਹੋਣਾ ਸੀ ਇਸਨੇ ਕਾਤਕ ਤਖਤ ਨੂੰ ਸਮਝਿਆ ਕੱਖ ਨਹੀਂ ਉੱਥੇ ਘਰ ਤੋਂ ਕਾੜਵੀ 11000 ਬੰਦੇ ਲੈ ਕੇ ਆਪਣੇ ਐਂ ਹੁਣ ਜਿਆਦਾ ਗੁੰਡੇ ਆਖਣ ਜਿਹੋ ਜੇ ਕੰਮ ਆਖਣਦਾ ਸਾਨੂੰ ਸੁਭਾਂ ਦਿੰਦਾ ਪਰ ਇਹਨਾਂ ਕੰਮ ਸਾਰਾ ਗੁੰਡਿਆਂ ਵਾਲਾ ਕੀਤਾ ਤੇ ਕਾਤਕ ਤਖਤ ਦੇ ਕਬਜ਼ਾ ਕਰ ਲਿਆ ਉਸ ਸਮੇਂ ਕਾਲ ਤਖਤ ਦਾ ਜਿਹਦਰ ਪ੍ਰੋਫੈਸਰ ਮਨਜੀਤ ਸਿੰਘ ਸੀ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਸਾਰੀ ਦੁਨੀਆ ਪਤਾ ਹੋਣਾ ਚਾਹੀਦਾ ਲੀਡਰਾਂ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਸਿਆਣੇ ਆ ਜਿਹੜੇ ਅੱਜ-ਆਜਕਲ ਬੁੱਧੀਜੀਵੀ ਬਣਦੇ ਆ ਜਿਹੜਿਆਂ ਦੇ ਸਾਨੂੰ ਬਹੁਤ ਜ਼ਿਆਦਾ ਸਾਨੂੰ ਪਤਾ ਵਾ ਸੇਕ ਕੌਮ ਕੀ ਆ ਸਿੱਖੀ ਕੀ ਆ ਪੰਥ ਕੀ ਆ ਇਸ ਕਰਕੇ ਉਸ ਸਮੇਂ ਇਹਨਾਂ ਨੇ ਬਾਦ ਟੋਲੇ ਨੇ ਸਮਝ ਲਓ ਜਾਂ ਬਾਈਆਂ ਮੰਝੀਆਂ ਵਾਲੇ ਨਾਲੋ ਜਾਂ ਬਾਲੇ ਬਗਲੇ ਭਗਤਾਂ ਨਾਲੋ ਹਜ਼ਾਰਾਂ ਬੰਦੇ ਖੜਕੇ ਇਹਨਾਂ ਨੇ ਕਾਲ ਤਖਤ ਤੇ ਕਬਜ਼ਾ ਕਰ ਲਿਆ ਇਥੋਂ ਤਾਕਤਾਂ ਦਾ ਹੱਥ ਦੇ ਕਬਜ਼ਾ ਕਰ ਲਿਆ ਕੋਈ ਪ੍ਰੋਫੈਸਰ ਮਨਜੀਤ ਸਿੰਘ ਉਹ ਸਮਝਦਾ ਜਿਹਦਾ ਸੀ ਉਹਦੀ ਚਾਹ ਵੀ ਖੋ ਗਏ ਨਾ ਪੀ ਲਈ ਇਹਦੇ ਬੰਦਿਆਂ ਨੇ ਇਤੋਂ ਗੰਦ ਰਵੇ ਜਿਆਦਾ ਜਿਆਦੀ ਪੀਹਾਦਾ ਨਹੀਂ ਪੀਹਾਦੇ ਇਹ ਜਿਆਦਾ ਵੱਡਾ ਜਿਆਦਾ ਅਸੀਂ ਜਿਆਦਾ ਵੱਡੇ ਇੱਕ ਹਿਸਾਬ ਨਾਲ ਇਹਨਾਂ ਨਮਾਨ ਸਿੱਕ ਦੀ ਤਰ੍ਹਾਂ ਕੀ ਜਾਣਾ ਸੀ ਉਸੇ ਸਮੇ ਇਹਨਾਂ ਕਾਰਤ ਤਸਤੇ ਕਬਜ਼ਾ ਕਰ ਲਿਆ ਤੇ ਪ੍ਰੋਫੈਸਰ ਮਨਜੀਤ ਸਿੰਘ ਨੂੰ ਉਥੋਂ ਡਰ ਦੇ ਮਾਰੇ ਭੱਜਣਾ ਪਿਆ ਤੇ ਇਸ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਗੁਨਾਹ ਕੀਤਾ ਇਹ ਗਿੱਜੇ ਗਨਾ ਕਰ ਇਸੇ ਤਰ੍ਹਾਂ ਤਾਈਆਂ ਹੋਣੇ ਨੇ ਕਦੀ ਇਹ ਪੁਨਿਹਾਰੇ ਐ ਤੋ ਇਹ ਬੇਇੱਜ਼ਤੀ ਕਰਾਉਂਦੇ ਰਹੇ ਕਦੀ ਇਹ ਨੂਰ ਮਹਿਲੀਆਂ ਤੋਂ ਕਰਾਉਂਦੇ ਰਹੇ ਕਦੀ ਇਹਨਾਂ ਨੇ ਯਾਰ ਬਲਾਤਕਾਰੀ ਸਾਥੋਂ ਕਰਾਉਂਦੇ ਰਹੇ ਤੇ ਝੂਠੀਆਂ ਮਾਫੀਆਂ ਦਿੰਦੇ ਰਹੇ ਝੂਠੀਆਂ ਗੱਲਾਂ ਕਰਦੇ ਰਹੇ ਉਹਦਿਆਂ ਫਿਲਮਾਂ ਵਿੱਚ ਝੂਠੀਆਂ ਚਲਾਉਂਦੇ ਰਹੇ ਫਿਲਮਾਂ ਚਲਾਉਣ ਦੇ ਬਦਲੇ ਬਹੁਤ ਜੋਰ ਲਾਉਂਦੇ ਰਹੇ ਇਹ ਇਹ ਸੜਕਾਂ ਰੋਕਦੇ ਰਹੇ ਲੋਕਾਂ ਨੂੰ ਦੂਜਿਆਂ ਲੋਕਾਂ ਨੂੰ ਵੀ ਜਾਣ ਨਾ ਲੋਕੀ ਰੋਕਣ ਵਾਸਤੇ ਇਹ ਇਹ ਵਿਰੋਧ ਕਰਦੇ ਫਿਲਮਾਂ ਦਾ ਇਹ ਕਾ ਤਰਕ ਕਰਕੇ ਇਸੇ ਬਾਲਾ ਟੋਲੇ ਨੇ ਐਸੇ ਬਾਦਲਦਾਨ ਨੇ ਬਹੁਤ ਜ਼ਿਆਦਾ ਇੱਕ ਹਸਾਬ ਨਾਲ ਵੀ ਬਾਈਆਂ ਮੰਜਿਆਂ ਦਾ ਕੰਮ ਕੀਤਾ ਤੇ ਜਾਂ ਸਮਝੋ ਇਹਨਾਂ ਬਗਲੇ ਭਗਤਾਂ ਦਾ ਕੰਮ ਕੀਤਾ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਅੰਮ੍ਰਿਤਸਰ ਸਾਹਿਬ ਤਾਂ ਉੱਥੋਂ ਦੇ ਮਸੰਦਾਂ ਨੇ ਉੱਥੋਂ ਦੇ ਬਾਈਆਂ ਮੰਜਿਆਂ ਵਾਲਿਆਂ ਨੇ ਉੱਥੋਂ ਦੇ ਬਗਲੇ ਭਗਤਾਂ ਨੇ ਦਰਬਾਰ ਸਾਹਿਬ ਜਿੰਦੇ ਦੇ ਮਾਲੇ ਸਨ ਤੇ ਗੁਰੂ ਤੇਗ ਬਹਾਦਰ ਜੀ ਨਰਾਸ਼ ਹੋ ਕੇ ਬੱਲੇ ਪਿੰਡ ਗਏ ਸਨ ਤੇ ਬੱਲੇ ਪਿੰਡ ਦੇ ਮੁੜਕੇ ਲੋਕਾਂ ਨੇ ਮਹਾਰਾਜ ਸਾਹਿਬ ਰਾਕੀ ਤੀ ਤੇ ਗੁਰੂ ਮਹਾਰਾਜ ਨੇ ਮਾਈਆਂ ਰਾਬਰ ਜਾਈਆਂ ਦਾ ਇੱਕ ਬਚਨ ਦਿੱਤਾ ਇਹ ਕਹੇ ਬਹੁਤ ਲੰਮਾ ਇਤਿਹਾਸ ਹੈ ਮਹਾਰਾਜ ਮੇਰੇ ਨਾਲ ਸਾਰੇ ਜੇ ਦੱਸ ਰਹੇ ਪਰ ਜੇ ਜਿਹੜਾ ਕੋਈ ਜਿਆਦਾ ਜੀ ਨੂੰ ਪਤਾ ਵਾ ਜਿਹੜਾ ਦਾ ਮੈਂ ਬੜਾ ਸਿਆਣਾ ਬੜਾ ਬੁੱਧੀਜੀਵ ਜਾਂ ਮੈਂ ਬੜਾ ਕਾਲੀਆਂ ਉਹ ਮੇਰੀ ਇੱਕ ਇੱਕ ਵੀ ਗੱਲ ਦਾ ਜਵਾਦ ਇਹ ਵੀ ਮੈਂ ਸੱਚੀਆਂ ਗੱਲਾਂ ਕਰਦਾ ਕਿ ਝੂਠੀਆਂ ਗੱਲਾਂ ਕਰਦਾ ਇਸੇ ਤਰ੍ਹਾਂ ਇਹ ਜਿਹੜਾ ਕਾਲ ਤਖਦਾ ਜਿਹਦਾ ਰਹੀਗਾ ਪ੍ਰੋਫੈਸਰ ਮਨਜੀਤ ਸਿੰਘ ਇਹ ਹੈ ਹੀ ਇੱਕ ਬੰਦਾ ਸਮਝ ਲੋ ਵੀ ਇਹ ਬਗਲਾ ਭਗਤ ਗਿੰਦੋ ਜਾਂ ਬਾਈਆਂ ਮੰਜੀਆਂ ਕਾ ਲੋ ਜਾਂ ਲਾਚੀ ਗਿੰਦੋ ਸਵਾਰਤੀ ਕਾ ਲੋ ਇਸ ਨੇ ਆਨੰਦਪੁਰ ਸਾਹਿਬ ਕੋਈ ਮਾਤਾ ਕੋਈ ਬਜ਼ੁਰਗ ਕੋਈ ਬੀਬੀ ਉਸ ਨੇ ਅਕਾਲ ਤਖਤ ਦੇ ਨਾਂ ਤੇ ਆਨੰਦਪੁਰ ਸਾਹਿਬ ਦੇ ਨਾਂ ਤੇ 13 ਕਿਲੇ ਜ਼ਮੀਨ দান ਕੀਤੀ ਸੀ ਉਸ ਨੇ ਦਾਨ ਕੀਤੀ ਹੀ ਅਕਾਲ ਤਖਤ ਦੇ ਨਾਂ ਤੇ ਆਨੰਦਪੁਰ ਸਾਹਿਬ ਦੇ ਨਾਂ ਤੇ ਪਰੰਤੂ ਇਸ ਬਾਈਆਂ ਮੰਜੀਆਂ ਵਾਲੇ ਬਗਲੇ ਭਗਤ ਨੇ ਪ੍ਰੋਫੈਸਰ ਮਨਜੀਤ ਸਿੰਘ ਨੇ ਆਪਣੇ ਨਾਂ ਉਹਦੀ ਜਿਸ਼ਟੀ ਕਰਾ ਲਈ ਦੇਹਤੇ ਹੁਣ ਇਹਦਾ ਉਥੇ ਸਕੂਲ ਖੋਲਿਆ ਵਾ ਇਹਨੇ ਕੂਠੀ ਪਾਈ ਆ ਤੇ ਉਥੇ ਤੇ ਕਬਜਾ ਕੀਤਾ 13 ਕਿਲਿਆਂ ਦਾ ਇਹਦੇ ਵਿੱਚੋਂ ਉਹਦਾ ਵੇਚੀ ਵੇਚੀ ਜਾਂਦਾ ਪੈਸੇ ਵੱਟ ਜਾਂਦਾ ਹੋਏ ਪਰ ਕਿੰਨਾ ਪਾਪ ਆ ਕਿੰਨਾ ਇੱਕ ਗਲਤ ਕੰਮ ਆ ਉਸ ਉਸ ਮਾਤਾ ਦੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਜਾਂ ਲੋ ਮਾਤਾ ਦੇ ਨਾਮ ਜਾਂ ਕਾ ਤਖਤ ਤੇ ਆਨੰਦਪੁਰ ਸਾਹਿਬ ਦੇ ਕੀਤੀ ਸੀ ਪਰੰਤੂ ਇਸ ਬਗਲੇ ਭਗਤ ਨੇ ਉਥੋਂ ਚਾਰੀ ਤੋਂ ਝੂਠ ਮਾਰ ਕੇ ਆਪਣੇ ਨਾਮ ਦੀ ਜੀਠੀ ਕਰਾ ਲਈ ਤੇ ਉਥੇ ਉਹ ਵਿਚਾਰੇ 13 ਚਿਹਰੇ ਮਹੀਨਾ ਦੋ ਮਹੀਨੇ ਰੋਕਨ ਦਾ ਰੋਲਾ ਵਾਲਾ ਪਾਉਂਦੀ ਰਹੀ ਪਾਰ ਮੁੜ ਕੇ ਬਾਅਦ ਦੇ ਵਿੱਚ ਵਿਚਾਰੀ ਉਹ ਘਰ ਥੱਕੀ ਹੋਈ ਵਿਚਾਰੀ ਘਰ ਜਾ ਕੇ ਬਹਿ ਗਈ ਪਰ ਅਜੇ ਤੱਕ ਕਹੇ ਨਹੀਂ ਸੁਣੀ ਅਸੀਂ ਤੇ ਇਹ ਬੇਨਤੀ ਕਰਦੇ ਹਾਂ ਸੂਨੀ ਕਮੇਟੀ ਨੂੰ ਸੂਨੀ ਕਮੇਟੀ ਦੇ ਜਿਹਹਦਾਰ ਨੂੰ ਕਾਹ ਤੱਕ ਤਨੂ ਸੂਮਿਤ ਕੇ ਪ੍ਰਧਾਨ ਨੂੰ ਇਸ ਦੀ ਇਨਕੁਆਰੀ ਕਰੇ ਕਿ ਇਹ 13 ਕਲੇ ਜਮੀਨ ਜਿਹੜੀ ਆ ਉਸ ਮਾਤਾ ਨੇ ਕਾਹ ਤੱਕ ਅਨੰਤਪੁਰ ਸਾਹਿਬ ਦੇ ਨਾਂ ਤੇ ਉਨੇ দান ਕੀਤੀ ਸੀ ਇਸ ਮਨਜੀਤ ਪ੍ਰੋਫੈਸਰ ਮਨਜੀਤ ਸਿੰਘ ਉਸ ਸਮੇੜਾ ਕਾਤਾ ਜਹਦਾ ਸੀ ਇਸ ਨੇ ਕਿਉਂ ਉੱਤੇ ਕਬਜ਼ਾ ਕਰ ਲਿਆ ਕਿਉਂ ਝੂਠੀ ਜਿਸ਼ਟੀ ਕਹੀ ਜਿਹਨੇ ਜਿਸ਼ਟੀ ਕਰਾਈਆ ਤੈਨੂੰ ਪੁੱਛੋ ਵੀ ਦੱਸੋ ਕਿਹੜੀ ਬੈਂਕ ਤੋਂ ਪੈਸੇ ਕੱਢ ਕੇ ਲੈਣਗੇ ਦਿੱਤੇ ਉਸ ਮਾਤਾ ਨੂੰ ਕਿਹੜੀ ਬੈਂਕ ਦਾ ਚੈੱਕਤਾ ਹੈ ਜਾਂ ਕਿੱਥੋਂ ਪੈਸੇ ਲੈਣਗੇ ਤੇ ਹੈਗੇ ਇਹ ਕਰਕੇ ਇਹਨਾਂ ਬਗਲੇ ਭਗਤਾਂ ਤੋਂ ਇਹਨਾਂ ਬਾਈਆਂ ਮੱਜਿਆਂ ਤੋਂ ਇਹ ਝੂਠਿਆਂ ਤੋਂ ਬਹਿਣਾ ਚਾਹੀਦਾ ਹੈ ਹੋਰ ਬਾਕੀ ਸਾਰਾ ਕੋਈ ਸੱਚ ਬੋਲਦਿਆਂ ਇੱਕ ਗੱਲ ਨਹੀਂ ਝੂਠ ਬੋਲਦੇ ਸਾਰੇ ਅੰਗਲਾ ਸਾਡੇ ਬਿਲਕੁਲ ਸੱਚੀਆਂ ਵਾ ਜੇ ਸਖਜਿੰਦਰ ਸਿੰਘ ਨੇ ਅਕਾਲੀ ਦਲ ਬਣਾਇਆ ਵੇ ਤੇ ਆ ਮੰਤਰੀ ਜਿਹੜਾ ਵਿਧਾਇਕ ਮੰਤਰੀ ਜਾ ਵਾ ਉਹਨੇ ਵੀ ਬਣਾ ਅਨੰਦਪੁਰ ਦੇ ਮਤੇ ਤੇ ਵਾਤੇ ਉਹਨੇ ਆਪਣਾ ਵੀ ਇੱਕ ਅਕਾਲੀ ਦਲ ਬਣਾ ਲਿਆ ਪਰ ਉਹ ਵੀ ਫੇਲ ਹੋ ਗਿਆ ਮਡਾਲੇ ਨੇ ਆਪਣਾ ਅਕਾਲੀ ਦਲ ਬਣਾ ਲਿਆ ਤਲਵੰਡੀ ਨੇ ਆਪਣਾ ਅਕਾਲੀ ਦਲ ਬਣਾ ਅਨੰਦਪੁਰ ਦੇ ਮਤੇ ਤੇ ਬਨਾਲੇ ਨੇ ਆਪਣਾ ਅਕਾਲੀ ਦਲ ਬਣਾ ਲਿਆ ਬਨਾਲਾ ਰਾਜ ਵੀ ਕਰਦਾ ਰਿਹਾ ਕੋਈ ਥੋੜੇ ਜਿਹੇ ਰਾਜਵੀਰ ਰਾਜ ਬਾਦ ਦੇ ਵਿੱਚ ਉਹ ਰਾਜ ਉਹ ਜੋ ਬਲੈਕ ਥੰਡਰ ਆ ਉਹ ਤੋਂ ਖਤਮ ਹੋ ਗਿਆ ਇਹ ਕਰੇ ਸਾਰੇ ਦਾਲ ਜਿੰਨੇ ਵੀ ਤੋੜ ਕੇ ਇੱਕ ਅੰਮਰ ਸਰਕਾਰੀ ਦਲ ਬਣਾਇਆ ਜਿਹਦਾ ਇਹ ਤੱਕ ਵੀ ਕੋਈ ਨਾਂ ਸ਼ਾਨ ਨਹੀਂ ਰਿਹਾ ਕਿਉਂਕਿ ਮਾਨ ਦਾਲੀ ਮਾਨ ਵੀ ਐਡਾ ਨਹੀਂ ਸੀ ਬੰਦਾ ਜਿਹਨੇ ਵੀ ਜੁਰਤ ਨਾਲ ਕੋਈ ਗੱਲ ਕਰਨੀ ਹੋਵੇ ਉਹ ਵੀ ਹਸਾਬ ਦੇ ਨਾਲ ਉਹਨੇ ਵੀ ਸਿੱਖ ਧਰਮ ਦਾ ਜਾਂ ਕੌਮ ਦਾ ਜਾਂ ਨੁਕਸਾਨ ਕੀਤਾ ਕਿਰਪਾਨ ਲੈ ਕੇ ਬੁਏ ਗੜੀ ਬਹਿ ਗਿਆ ਪਾਰਲੀਮੈਂਟ ਦੇ ਤੇ ਝੂਠੇ ਮੁਰਕੇ ਬਾਦ ਇਹ ਕਰਕੇ ਲੋਕਾਂ ਦੇ ਨਾਲ ਤੇ ਬਾਈਕਾਟ ਕਰਕੇ ਸਾਰੇ ਕੌਮ ਨੂੰ ਉਸਨੇ ਇੱਕ ਸਮਝ ਲਓ ਵੀ ਇੱਕ ਗਲਤ ਇੱਕ ਸੰਗ ਦੇ ਵਿੱਚ ਪਰ ਜੇ ਬਣੇ ਤਾਂ ਵੀ ਬ੍ਰੰਤੂਗ ਬਣ ਗਿਆ ਮੁੱਖ ਮੰਤਰੀ ਉਹਨੇ ਕੋ ਕੋ ਲੋਕਾਂ ਨੂੰ ਮਾਰਿਆ ਜੇਕਰ ਇਹ ਨਾ ਕਰਦਾ ਬਾਈਕਾਟ ਚੋਣਾਂ ਦਾ ਤੇ ਕਦੇ ਵੀ ਇਹ ਗੱਲ ਨਹੀਂ ਸੁਣੀ ਤੇ ਜੇ ਨਾ ਗਾੜੀ ਬੈਂਦਾ ਕਿਰਪਾਨ ਲੈ ਕੇ ਤਾਂ ਵੀ ਪੰਜਾਬ ਦਾ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਇਸਲੇ ਇਸਲੇ ਮੁੱਖ ਮੰਤਰੀ ਬਣਨਾ ਸੀ ਤੇ ਦੁਨੀਆ ਨੂੰ ਇਹ ਇੰਨਾ ਜ਼ੁਲਮ ਨਹੀਂ ਸੁਣਾ ਵੈਗ ਜੀ ਦਾ ਖਾਲਸਾ ਵੈਗ ਜੀ